ਅੱਜ ਮੈਂ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇਹ ਜਿਹੜਾ ਤੁਸੀਂ ਛੁੱਟੀ ਦਾ ਵੀ ਜ਼ਿਕਰ ਕੀਤਾ ਹੈ, ਇਹ ਮਜ਼ਦੂਰਾਂ ਨੇ ਬੜਾ ਲੰਮਾ ਸਮਾਂ ਸੰਘਰਸ਼ ਲੜ ਕੇ ਇਹ ਪ੍ਰਾਪਤੀ ਕੀਤੀ ਹੈ। ਵੈਸੇ ਤਾਂ ਇਹ ਦਿਹਾੜਾ ਜਿਹੜਾ ਅੱਜ ਇਕੱਲਾ ਪੰਜਾਬ ਪੱਧਰ ਤੇ ਨਹੀਂ, ਅੰਤਰਰਾਸ਼ਟਰੀ ਪੱਧਰ ਤੇ ਮਨਾਇਆ ਜਾ ਰਿਹਾ ਹੈ। ਫਰਜ਼ ਤਾਂ ਇਹੋ ਹੀ ਬਣਦਾ ਹੈ ਕਿ ਜਿਹੜਾ ਮਜ਼ਦੂਰ ਦਿਵਸ ਹੈ, ਇਹਨੂੰ ਸਾਰੇ ਹੀ ਰਲ ਕੇ ਇਕੱਠੇ ਮਨਾਇਆ ਜਾਵੇ। ਅੱਜ ਅਸੀਂ ਇੱਥੇ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਤੇ ਕਿਸਾਨ ਯੂਨੀਅਨ ਵੱਲੋਂ ਤੇ ਪੈਨਸ਼ਨਰ, ਵੱਖ-ਵੱਖ ਵਿਭਾਗਾਂ ਦੇ ਵਿੱਚ ਰਿਟਾਇਰ ਹੋਏ ਮੁਲਾਜ਼ਮ ਪੈਨਸ਼ਨਰ ਯੂਨੀਅਨ ਵੱਲੋਂ ਅਸੀਂ ਸਾਂਝੇ ਤੌਰ ਤੇ ਇਹ ਦਿਹਾੜਾ ਮਨਾ ਰਹੇ ਹਾਂ। ਤੇ ਇਸ ਦਿਹਾੜੇ ਦੇ ਭਾਵੇਂ ਕੁਝ ਲੋਕਾਂ ਵੱਲੋਂ ਇਸ ਦਿਹਾੜੇ ਤੇ ਅਲੱਗ ਵੀ ਪ੍ਰੋਗਰਾਮ ਕੀਤੇ ਜਾ ਰਹੇ ਨੇ, ਪਰ ਸਾਡੀ ਉਹਨਾਂ ਸਾਰੇ ਸਾਥੀਆਂ ਨੂੰ ਬੇਨਤੀ ਹੈ ਇਸ ਦਿਹਾੜੇ ਤੇ, ਕਿਉਂਕਿ ਮਜ਼ਦੂਰ ਦਿਹਾੜਾ ਜਿਸ ਪੱਧਰ ਤੇ ਲੜਾਈਆਂ ਲੜ ਕੇ ਇਹ ਮਨਾਉਣਾ ਸ਼ੁਰੂ ਕੀਤਾ ਗਿਆ ਹੈ, ਕਿੰਨੀਆਂ ਕੁਰਬਾਨੀਆਂ ਕਰੀਆਂ ਗਈਆਂ ਨੇ ਤੇ ਅੱਜ ਵੀ ਮਜ਼ਦੂਰਾਂ ਦੇ ਉੱਪਰ ਤਸ਼ੱਦਦ ਨੇ ਜਿਹੜੇ ਉਦੋਂ ਘਟੇ ਨਹੀਂ, ਉਦੋਂ ਵਧੇ ਨੇ। ਅੱਜ ਵੀ ਉਹਨਾਂ ਦੀ ਕਿਰਤ ਦੀ ਜਿਹੜੀ ਲੁੱਟ ਹੈ, ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਘਟੀ ਨਹੀਂ। ਇਸ ਕਰਕੇ ਮੇਰੀ ਸਮੁੱਚੀਆਂ ਮਜ਼ਦੂਰ ਮੁਲਾਜ਼ਮ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਜਿਹੜੇ ਸਾਥੀ ਅੱਡ-ਅੱਡ ਝੰਡਿਆਂ ਹੇਠ ਇਹ ਮਜ਼ਦੂਰ ਦਿਹਾੜਾ ਮਨਾਉਂਦੇ ਨੇ, ਉਹਨਾਂ ਨੂੰ ਇੱਕ ਹੋ ਕੇ ਮਨਾਉਣਾ ਚਾਹੀਦਾ ਹੈ, ਤਾਂ ਕਿ ਜਿਹੜੇ ਸਾਡੇ ਮਜ਼ਦੂਰ ਸ਼ਹੀਦਾਂ ਨੇ ਖੂਨ ਡੋਲ੍ਹਿਆ, ਉਹਨਾਂ ਦਾ ਖੂਨ ਅਜਾਈਂ ਨਾ ਜਾਵੇ। ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਉਂ-ਜਿਉਂ ਮਜ਼ਦੂਰਾਂ ਦੇ ਉੱਪਰ ਜ਼ਬਰ ਤੇਜ਼ ਹੋ ਰਿਹਾ ਹੈ, ਜਾਬਰਾਂ ਦਾ ਕਹਾੜਾ ਤੇਜ਼ ਚੱਲ ਰਿਹਾ ਹੈ, ਅਸੀਂ ਉਹਦਾ ਮੂੰਹ ਮੋੜੀਏ ਤੇ ਸਾਡੀਆਂ ਮੰਗਾਂ ਨੇ ਜਿਹੜੀਆਂ ਮਜ਼ਦੂਰਾਂ ਦੀਆਂ, ਕਿਉਂਕਿ ਜਿਹੜਾ ਮਜ਼ਦੂਰ ਕਿਰਤ ਕਰਦਾ ਹੈ, ਉਹ ਤਾਂ ਅੱਜ ਭੁੱਖਾ ਮਰਨ ਲਈ ਮਜਬੂਰ ਹੋਇਆ। ਜਿਹੜੇ ਲੋਕ ਵਿਹਲੇ ਨੇ, ਕਾਰਪੋਰੇਟ ਨੇ, ਇਹ ਮਜ਼ਦੂਰਾਂ ਦੇ ਸਿਰਾਂ ਉੱਪਰ ਵੱਡੇ ਵੱਡੇ ਕਾਰਖਾਨੇ, ਵੱਡੀਆਂ ਵੱਡੀਆਂ ਬਿਲਡਿੰਗਾਂ ਉਸਾਰਦੇ ਨੇ। ਉਹਨਾਂ ਕੋਲੇ ਪਤਾ ਹੀ ਨਹੀਂ ਕਿੰਨੇ ਧਨ ਦੌਲਤ ਇਕੱਠੀ ਹੋਈ ਜਾਂਦੀ ਹੈ। ਇਹ ਸਾਰੇ ਦਾ ਸਾਰਾ ਮਜ਼ਦੂਰਾਂ ਦਾ ਖੂਨ ਡੁੱਲ੍ਹਿਆ ਹੋਇਆ, ਉਹਨਾਂ ਲੋਕਾਂ ਨੇ ਚੂਸਿਆ। ਇਸ ਕਰਕੇ ਜੇ ਮਜ਼ਦੂਰ ਨੇ ਆਪਣੇ ਹੱਕਾਂ ਦੇ ਲਈ ਆਵਾਜ਼ ਉਠਾਉਣੀ ਹੈ, ਆਪਣੀਆਂ ਮੰਗਾਂ ਦੀ ਪੂਰਤੀ ਕਰਾਉਣੀ ਹੈ, ਤਾਂ ਸਮੁੱਚੇ ਹਿੰਦੁਸਤਾਨ ਦੇ ਨਹੀਂ, ਅੰਤਰਰਾਸ਼ਟਰੀ ਪੱਧਰ ਦੇ ਮਜ਼ਦੂਰਾਂ ਨੂੰ ਕਾਰਲ ਮਾਰਕਸ ਦੇ ਕਹੇ ਅਨੁਸਾਰ ਇੱਕ ਹੋ ਕੇ ਇਹਨਾਂ ਜਾਬਰਾਂ ਦੇ ਖਿਲਾਫ ਸੰਘਰਸ਼ ਲੜਨਾ ਚਾਹੀਦਾ।
ਇਹ ਤੁਹਾਡਾ ਸਰਕਾਰ ਨੂੰ ਵੀ ਸੰਦੇਸ਼ ਹੈ ਔਰ ਪਬਲਿਕ ਨੂੰ ਵੀ।
ਬਿਲਕੁਲ ਜੀ, ਸਰਕਾਰ ਤਾਂ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਚਾਹੇ ਉਹ ਭਾਰਤ ਦੀ ਸਰਕਾਰ ਹੈ, ਚਾਹੇ ਪੰਜਾਬ ਦੀ ਸਰਕਾਰ ਹੈ, ਜਦੋਂ ਇਹ ਵੋਟਾਂ ਲੈਣ ਲਈ ਲੋਕਾਂ 'ਚ ਆਉਂਦੀਆਂ ਨੇ, ਉਦੋਂ ਇਹ ਕਿਰਤੀ ਵਰਗ ਨੂੰ ਵੀ ਲਾਰੇ ਦਿੰਦੀਆਂ ਨੇ ਕਿ ਸਾਡੀ ਸਰਕਾਰ ਆ ਗਈ, ਤੁਹਾਡੇ ਹਿੱਤਾਂ ਦੀ ਸਾਰੀ ਪੂਰਤੀ ਕਰਾਂਗੇ। ਇਹ ਸਰਕਾਰਾਂ ਨੇ ਵੀ ਸਪਸ਼ਟ ਕਰ ਦਿੱਤਾ ਕਿ ਇਹ ਵੀ ਕਾਰਪੋਰੇਟ ਘਰਾਣਿਆਂ ਦਾ ਪੱਖ ਹੀ ਪੂਰਦੀਆਂ ਨੇ, ਉਹਨਾਂ ਦੇ ਹੀ ਕਰੋੜਾਂ ਰੁਪਈਆਂ ਦੇ ਜੋ ਲੋਨ ਨੇ ਉਹ ਮਾਫ ਕਰਦੀਆਂ ਨੇ, ਲੇਕਿਨ ਮਜ਼ਦੂਰ ਦੇ ਪੱਖ ਦੇ ਵਿੱਚ ਕੋਈ ਫੈਸਲੇ ਨਹੀਂ ਕਰਦੀਆਂ। ਸਾਡੀਆਂ ਸਰਕਾਰਾਂ ਨੂੰ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਮਜ਼ਦੂਰਾਂ ਤੋਂ ਵੋਟਾਂ ਲੈਣੀਆਂ ਨੇ, ਮਜ਼ਦੂਰਾਂ ਦੇ ਹਿੱਤਾਂ ਦੀ ਗੱਲ ਕਰਨੀ ਪਵੇ।
ਅੰਗਾਰਾ ਸੰਸਾਰ ਵਿੱਚੋਂ ਮੁੱਢ ਬੰਨਿਆ ਤੁਸੀਂ ਕਹਾਣੀਆਂ ਦਾ, ਸਹੁੰ ਖਾਂਦੇ ਹਾਂ ਅਸੀਂ ਜਵਾਨੀਆਂ ਦੀ। ਗਏ ਹੋ ਅਸੀਂ ਵੀ ਆਏ ਜਾਣੋ, ਬਲਦੀ ਚਿਖਾ ਹੁਣ ਠੰਡੀ ਨਹੀਂ ਹੋਣ ਦੇਣੀ, ਗਰਮ ਰੱਖਾਂਗੇ ਦੌਰ ਕੁਰਬਾਨੀਆਂ ਦਾ, ਲਹਿਰ ਹੱਕਾਂ ਦੀ ਰੰਡੀ ਨਹੀਂ ਹੋਣ ਦੇਣੀ।
ਮਈ ਦਿਵਸ ਦਾ ਜਿਹੜਾ ਦਿਹਾੜਾ ਹੈ, ਇਹ 1886 ਦੇ ਵਿੱਚ ਮਜ਼ਦੂਰ ਆਪਣੀ 8 ਘੰਟਿਆਂ ਦੀ ਮੰਗ ਨੂੰ ਲੈ ਕੇ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਵਿੱਚ ਆਪਣਾ ਚਿੱਟੇ ਝੰਡੇ ਲੈ ਕੇ ਸਰਕਾਰ ਤੋਂ ਪ੍ਰਦਰਸ਼ਨ ਕਰ ਰਹੇ ਸੀ, ਸਰਕਾਰ ਤੋਂ ਮੰਗ ਕਰ ਰਹੇ ਸੀ ਕਿ ਸਾਨੂੰ 12 ਘੰਟਿਆਂ ਦੀ ਜਿਹੜੀ ਇਹ ਸਾਡੇ ਕੋਲ ਦਿਹਾੜੀ ਆ, ਇਹ 8 ਘੰਟੇ ਕੀਤੀ ਜਾਵੇ। ਪਰੰਤੂ ਉੱਥੋਂ ਦੀ ਜਾਬਰ ਸਰਕਾਰ ਨੇ ਨਿਹੱਥੇ ਮਜ਼ਦੂਰਾਂ ਦੇ ਉੱਤੇ ਗੋਲੀਆਂ ਦਾ ਮੀਂਹ ਬਰਸਾਇਆ ਔਰ ਜਿਸ ਦੇ ਵਿੱਚ ਇੱਕ ਮਾਂ ਦੀ ਗੋਦ ਦੇ ਵਿੱਚ ਚੁੱਕਿਆ ਹੋਇਆ ਬੱਚਾ, ਉਹਨੂੰ ਗੋਲੀ ਲੱਗਦੀ ਆ ਤੇ ਉਹ ਜਿਹੜਾ ਚਿੱਟਾ ਝੰਡਾ ਉਸ ਬੱਚੇ ਦੇ ਖੂਨ ਦੇ ਨਾਲ ਰੰਗਿਆ ਜਾਂਦਾ ਤੇ ਉਸ ਤੋਂ ਉਸਨੇ ਕਸਮ ਦਿੱਤੀ ਕਿ ਅੱਜ ਤੋਂ ਬਾਅਦ ਜਿਹੜਾ ਮਜ਼ਦੂਰਾਂ ਦਾ ਝੰਡਾ ਉਹ ਲਾਲ ਹੋਏਗਾ। ਉਸ ਸਮੇਂ ਜਿਹੜੇ ਅੱਠ ਮਜ਼ਦੂਰ ਆਗੂ ਸੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਫਾਂਸੀਆਂ ਤੇ ਲਟਕਾਇਆ ਗਿਆ। ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਪੂਰੇ ਵਰਲਡ ਦੇ ਵਿੱਚ ਜਿਹੜਾ ਮਜ਼ਦੂਰ ਪਹਿਲੀ ਮਈ ਦਾ ਦਿਹਾੜਾ ਮਨਾਉਣ ਲੱਗੇ ਨੇ। ਸੋ ਅੱਜ ਅਸੀਂ ਸੁਨਾਮ ਦੀ ਧਰਤੀ ਦੇ ਉੱਤੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਸ਼ਰਧਾਂਜਲੀ ਅਰਪਣ ਕਰ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਕਿ ਜੋ ਮਜ਼ਦੂਰ ਵਰਗ ਦੇ ਨਾਲ ਧੱਕੇ ਹੋ ਰਹੇ ਨੇ, ਮਜ਼ਦੂਰ ਵਰਗ ਦੀਆਂ ਜਿਹੜੀਆਂ ਪਰੇਸ਼ਾਨੀਆਂ ਇਹਨਾਂ ਸਰਕਾਰਾਂ ਵੱਲੋਂ ਵਧਾਈਆਂ ਜਾ ਰਹੀਆਂ ਨੇ ਤੇ ਮਜ਼ਦੂਰਾਂ ਨੂੰ ਫੇਰ ਤਿੱਖੇ ਸੰਘਰਸ਼ਾਂ ਵੱਲ ਸਰਕਾਰਾਂ ਵੱਲੋਂ ਧੱਕਿਆ ਜਾ ਰਿਹਾ। ਮਜਬੂਰਨ ਕਿਸੇ ਨਾ ਕਿਸੇ ਦਿਨ ਇਸ ਧਰਤੀ ਦੇ ਉੱਤੇ ਵੀ ਇਸ ਤਰ੍ਹਾਂ ਦੀ ਹਰ ਗੱਲ ਹੋ ਸਕਦੀ ਆ। ਲਾਠੀ ਗੋਲੀ ਤਾਂ ਅੱਜ ਦਾ ਆਮ ਰੂਟੀਨ ਬਣ ਗਿਆ। ਸੋ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ, ਉਹਨਾਂ ਨੂੰ ਸ਼ਰਧਾਂਜਲੀ ਅਰਪਣ ਕਰਦੇ ਹੋਏ ਪ੍ਰਣ ਕਰਦੇ ਹਾਂ ਕਿ ਜਿੰਨਾ ਚਿਰ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਖਤਮ ਨਹੀਂ ਹੁੰਦੀ, ਓਨਾ ਚਿਰ ਇਹ ਸਾਡਾ ਸੰਘਰਸ਼ ਜਾਰੀ ਰਹੇਗਾ। ਧੰਨਵਾਦ। ਇਕੱਤਰਿਤ ਹੋਏ ਹਾਂ ਆਪਾਂ ਸਾਰਿਆਂ ਨੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਅਤੇ ਤਾਜ਼ਾ ਜੋ ਘਟਨਾਵਾਂ ਸਾਡੇ ਦੇਸ਼ 'ਚ ਵਾਪਰੀਆਂ ਨੇ, ਨਿਹੱਥੇ ਲੋਕ ਜੋ ਮਾਰੇ ਗਏ ਨੇ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਅਰਪਣ ਕੀਤੀ ਹੈ। ਸੋ ਅੱਜ ਦੇ ਇਸ ਸਮਾਗਮ ਦੀ ਪ੍ਰਧਾਨਗੀ ਲਈ ਮੈਂ ਬੇਨਤੀ ਕਰੂੰਗਾ ਕਿ ਪਾਵਰਕਾਮ ਐਂਡ ਟਰਾਂਸਪੋਰਟ
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਮਈ ਦਿਹਾੜਾ ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਦਾ ਸਵਾਲ ਹੈ, ਸਰਮਾਏਦਾਰੀ ਪ੍ਰਬੰਧ ਦਾ ਸਵਾਲ ਹੈ। ਇਹਨਾਂ ਨੇ ਹਮੇਸ਼ਾ ਹੀ ਮਜ਼ਦੂਰਾਂ ਨੂੰ ਅੱਖੋਂ ਪਰੋਖੇ ਰੱਖਿਆ ਹੈ ਅਤੇ ਲਗਾਤਾਰ ਇਹਨਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਜਾਰੀ ਨੇ ਤਾਂ ਕਿ ਮਤਲਬ ਇਹਨਾਂ ਨੂੰ, ਇਸ ਸ਼ਕਤੀ ਨੂੰ ਇਕੱਠਾ ਨਾ ਹੋਣ ਦਿੱਤਾ ਜਾਵੇ। ਪਰ ਮਜ਼ਦੂਰ ਜਿਹੜੀ ਸ਼ਕਤੀ ਹੈ, ਜੇ ਇਹਨੇ ਘੋਲ ਲੜੇ, ਸ਼ਿਕਾਗੋ ਦੇ ਵਿੱਚ ਜੋ ਕੁਝ ਹੋਇਆ, ਉਸ ਹੇ ਮਾਰਕੀਟ ਦੇ ਵਿੱਚ ਜਦੋਂ ਇਕੱਠੇ ਹੋਏ ਆ ਲੋਕ 1886 ਦੇ ਵਿੱਚ, ਕਿਉਂਕਿ ਉਸ ਵਕਤ ਕੋਈ ਵੀ ਕਾਨੂੰਨ, ਕੋਈ ਰੂਲ ਅਸੂਲ ਕੁਝ ਨਹੀਂ ਸੀ। ਇਹ ਰੂਲ ਅਸੂਲ ਸਾਰੇ ਸਰਮਾਏਦਾਰਾਂ ਦੇ, ਉਹਨਾਂ ਦੇ ਗੁੰਡਿਆਂ ਦੇ ਬਣਾਏ ਹੋਏ ਸੀ, ਉਹ ਮਨਮਰਜ਼ੀ ਦੇ ਨਾਲ ਉਹ ਲਾਗੂ ਕਰਦੇ ਸੀ। ਪਰ ਜਦੋਂ ਕੁਝ ਜਾਗਰੂਕ ਮਜ਼ਦੂਰਾਂ ਨੇ ਇਹ ਗੱਲ ਸੋਚਿਆ ਵੀ ਆਪਾਂ ਨੂੰ ਇਹ ਤਸ਼ੱਦਦ ਕਿੰਨਾ ਕੁ ਚਿਰ ਝੱਲਣਾ ਪਏਗਾ, ਤਾਂ ਉਹਨਾਂ ਨੇ ਤਹੱਈਆ ਕੀਤਾ, ਉਹ ਇੱਕ ਹੋਏ, ਇਕੱਠੇ ਹੋਏ। ਇਕੱਠੇ ਹੋ ਕੇ ਉਹਨਾਂ ਨੇ ਲੜਾਈ ਲੜੀ, ਗੋਲੀਆਂ ਵੀ ਖਾਧੀਆਂ, ਫਾਂਸੀ ਤੇ ਵੀ ਚੜ੍ਹੇ, ਕਤਲੇਆਮ ਹੋਇਆ ਉੱਥੇ, ਝੂਠੇ ਮੁਕੱਦਮੇ ਉਹਨਾਂ ਤੇ ਦਰਜ ਕੀਤੇ ਗਏ ਤਾਂ ਕਿ ਇਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਸਕੇ, ਪਰ ਉਹ ਮਜ਼ਦੂਰਾਂ ਦੀ ਆਵਾਜ਼ ਨੂੰ ਦਬਾ ਨਹੀਂ ਸਕੇ। ਅੱਜ ਜਿਹੜੇ ਮਜ਼ਦੂਰਾਂ ਲਈ ਕਾਨੂੰਨ ਬਣੇ ਆ, ਭਾਵੇਂ ਕੋਈ ਭੱਠਿਆਂ ਤੇ ਕੰਮ ਕਰਦਾ ਹੈ, ਭਾਵੇਂ ਕੋਈ ਨਰੇਗਾ ਮਜ਼ਦੂਰ ਹੈ, ਬਕਾਇਦਾ ਤੌਰ ਤੇ ਉਹਨਾਂ ਦੇ ਲਈ ਇੱਕ ਕਾਨੂੰਨ ਬਣੇ ਹੋਏ ਹੈ। ਜੇ ਭੱਠੇ ਤੇ ਕੰਮ ਕਰਦਾ ਹੈ ਤਾਂ ਉਹਦੇ ਬਕਾਇਦਾ ਤੌਰ ਤੇ ਕਾਨੂੰਨ ਆ ਵੀ ਭੱਠਾ ਮਾਲਕ ਉਹਨਾਂ ਦੇ ਰਹਿਣ ਸਹਿਣ ਦਾ, ਉਹਨਾਂ ਦੇ ਪਖਾਨਿਆਂ ਦਾ, ਉਹਨਾਂ ਦੇ ਪਾਣੀ ਦਾ, ਉਹਨਾਂ ਦੀ ਛਾਂ ਦਾ ਇੰਤਜ਼ਾਮ ਕਰਕੇ ਦੇਵੇ। ਇਹ ਨਹੀਂ ਕਹਿ ਸਕਦਾ ਵੀ ਦਿਹਾੜੀ ਤੇ ਆਏ ਹੋ, ਜਿੱਥੇ ਮਰਜ਼ੀ ਬੈਠੋ, ਜਿੱਥੇ ਮਰਜ਼ੀ ਨਾ। ਇਹੀ ਜੋ ਨਰੇਗਾ ਦੀ ਸਕੀਮ ਚੱਲੀ ਹੈ, ਉਹਦੇ ਵਿੱਚ ਵੀ ਹੈ। ਮਜ਼ਦੂਰਾਂ ਲਈ ਇਹ ਕਾਨੂੰਨ ਬਕਾਇਦਾ ਫਰੇਮ ਕੀਤੇ ਹੋਏ ਹੈ। ਇਹ ਕਿਉਂ ਕਰਨੇ ਪਏ? ਜੇ ਮਜ਼ਦੂਰਾਂ ਨੇ ਮਤਲਬ ਆਪਦੇ ਹੱਕਾਂ ਦੀ ਲੜਾਈ ਲੜੀ, ਅਦਰਵਾਈਜ਼ ਮਜ਼ਦੂਰਾਂ ਨੂੰ ਕੋਈ ਨਹੀਂ ਪੁੱਛਦਾ। ਕਿਉਂਕਿ ਜਿਸ ਤੇਜ਼ੀ ਨਾਲ ਮਜ਼ਦੂਰਾਂ ਨੇ ਜਥੇਬੰਦ ਹੋ ਕੇ ਆਪਣੇ ਸੰਘਰਸ਼ ਨੂੰ ਅੱਗੇ ਵਧਾਇਆ, ਉਦੋਂ ਦੁੱਗਣੀ ਸਪੀਡ ਦੇ ਨਾਲ ਇਹ ਸਰਮਾਏਦਾਰਾਂ ਨੇ ਆਪਦੀਆਂ ਗੋਂਦਾਂ ਗੁੰਦ ਕੇ ਇਹਨਾਂ ਦੇ ਜਿਹੜੇ ਸੰਘਰਸ਼ਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ। ਕਿਉਂਕਿ ਫਿਰ ਸਭ ਤੋਂ ਵੱਡੀ ਜਿਹੜੀ ਸੱਟ ਹੈ, ਭਾਵੇਂ ਕਿ ਅਸੀਂ ਪੱਕੇ ਤੌਰ ਤੇ ਮੁਲਾਜ਼ਮ ਰਿਟਾਇਰ ਹੋਏ ਹਾਂ, ਅਸੀਂ ਵੀ ਮਜ਼ਦੂਰ ਹਾਂ, ਇੱਕ ਰੋਜ਼ਾਨਾ ਦਿਹਾੜੀ ਵਾਲਾ ਮਜ਼ਦੂਰ ਆ, ਅਸੀਂ ਪੱਕੀ ਦਿਹਾੜੀ ਵਾਲੇ ਹੈਗੇ ਮਜ਼ਦੂਰ ਆ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਦੁੱਖ ਦੀ ਗੱਲ ਇਹ ਆ ਵੀ ਜਿਹੜਾ ਬੰਦਾ ਪੱਕਾ ਮਜ਼ਦੂਰ ਸਰਕਾਰ ਦਾ ਬਣ ਜਾਂਦਾ, ਮੁਲਾਜ਼ਮ ਬਣ ਜਾਂਦਾ, ਉਹ ਆਪਦੇ ਆਪ ਨੂੰ ਇਹ ਭੁੱਲ ਹੀ ਜਾਂਦਾ ਵੀ ਮੈਂ ਮਜ਼ਦੂਰ ਆ। ਇਹੀ ਗੱਲਾਂ ਸਰਕਾਰ ਚਾਹੁੰਦੀ ਹੈ। ਕਿਉਂ ਸਰਕਾਰ ਨੇ ਦੇਖਿਆ ਵੀ ਹੁਣ ਇਹਨਾਂ ਨੂੰ ਸੱਟ ਕਿੱਥੇ ਮਾਰੀ ਜਾਵੇ, ਇਹਨਾਂ ਨੇ ਫਿਰ ਆਪਣੇ ਠੇਕੇਦਾਰੀ ਜਿਹੜਾ ਪ੍ਰਬੰਧ ਹੈ, ਇਹ ਲਿਆ ਕੇ ਇਹਦੇ ਮਹਿਕਮਿਆਂ ਦੇ ਵਿੱਚ ਵਾੜਿਆ। ਅੱਜ ਉਹੀ ਬਿਜਲੀ ਘਰ ਹੈ ਜਿੱਥੇ ਸਵੇਰੇ ਪੂਰਾ ਇੱਥੇ ਮੇਲਾ ਲੱਗਿਆ ਹੁੰਦਾ ਸੀ। ਕਿਉਂ? ਜਦੋਂ ਦਾ ਸਰਮਾਏਦਾਰੀ ਪ੍ਰਬੰਧ ਇਹਨਾਂ ਨੇ ਵਾੜਿਆ ਹੈ, ਜਿਹੜੇ ਮੁਲਾਜ਼ਮ ਨੇ ਜਿਹੜੇ ਉਹ ਰਿਟਾਇਰ ਹੋ ਗਏ, ਉਹ ਘਰਾਂ ਨੂੰ ਚਲੇ ਗਏ, ਮੁੜ ਕੇ ਜਿਹੜੀਆਂ ਪੋਸਟਾਂ ਨੇ ਉਹ ਖਤਮ ਕਰ ਦਿੱਤੀਆਂ ਗਈਆਂ। ਔਰ ਸਾਰਾ ਪ੍ਰਬੰਧ ਹੈ ਜਿਹੜਾ, ਭਾਵੇਂ ਨਹਿਰਾਂ ਦਾ ਪ੍ਰਬੰਧ ਲਾ ਲਓ, ਭਾਵੇਂ ਸੜਕਾਂ ਦਾ ਪ੍ਰਬੰਧ ਲਾ ਲਓ, ਭਾਵੇਂ ਬਿਜਲੀ ਦਾ ਪ੍ਰਬੰਧ ਲਾ ਲਓ, ਉਸਾਰੀਆਂ ਦਾ ਪ੍ਰਬੰਧ, ਕੋਈ ਵੀ ਕਰ ਲਓ ਤੁਸੀਂ, ਹਰ ਥਾਂ ਤੇ ਠੇਕੇਦਾਰਾਂ ਰਾਹੀਂ ਭਰਤੀ ਕੀਤੀ ਜਾ ਰਹੀ ਹੈ, ਤਾਂ ਕਿ ਇੱਥੋਂ ਦਾ ਜਿਹੜਾ ਪ੍ਰਬੰਧ ਹੈ, ਸਰਮਾਏਦਾਰੀ ਪ੍ਰਬੰਧ ਹੈ, ਆਪਣੀਆਂ ਮਨਮਰਜ਼ੀਆਂ ਦੇ ਨਾਲ ਇਹ ਲੋਕਾਂ ਤੋਂ ਆਪਦਾ ਕੰਮ ਲੈ ਸਕੇ, ਮਨਮਰਜ਼ੀਆਂ ਦੇ ਨਾਲ ਆਪਦੀ ਲੁੱਟ ਕਰ ਸਕੇ, ਉਹਨਾਂ ਦਾ ਰਾਹ ਰੋਕਣ ਵਾਲਾ ਨਾ ਕੋਈ ਹੋਵੇ, ਕਿਉਂਕਿ ਇੱਕੋ ਹੀ ਇੱਕ ਮਜ਼ਦੂਰ ਜਮਾਤ ਹੈ ਜੋ ਇਹਨਾਂ ਦਾ ਰਾਹ ਰੋਕਦੀ ਹੈ। ਸੋ ਜਿਸ ਕਰਕੇ ਮੈਂ ਅੱਜ ਦੇ ਦਿਵਸ ਤੇ ਸਾਰੇ ਲੋਕਾਂ ਨੂੰ, ਸਾਡੇ ਜਿਹੜੇ ਭਰਾ ਇਕੱਠੇ ਹੋਏ ਆ ਮਈ ਦਿਹਾੜਾ ਮਨਾਉਣ ਲਈ, ਇਹਨਾਂ ਨੂੰ ਇਹ ਗੱਲ ਆਪਦੇ ਮਨ ਦੇ ਵਿੱਚ ਸਮਾ ਕੇ ਚੱਲਣਾ ਪਊਗਾ ਵੀ ਅਸੀਂ ਜੇ ਇੱਕ ਹੋਵਾਂਗੇ ਤਾਂ ਸਾਡੀ ਜਿਹੜੀ ਲੁੱਟ ਹੈ ਉਹਨੂੰ ਅਸੀਂ ਖਤਮ ਕਰਾ ਲਾਂਗੇ, ਅਦਰਵਾਈਜ਼ ਸਾਡੀ ਜਿਹੜੀ ਇਹ ਲੁੱਟ ਹੈ ਲਗਾਤਾਰ ਜਾਰੀ ਰਹੇਗੀ, ਕਿਉਂਕਿ ਸਰਮਾਏਦਾਰੀ ਪ੍ਰਬੰਧ ਨੇ ਗੁੰਦਾਂ ਹੀ ਇੰਨੀਆਂ ਜਿਹੀਆਂ ਗੁੰਦੀਆਂ ਨੇਗੀਆਂ ਵੀ ਬੰਦਾ ਉਸ ਪਾਸੇ ਉਲਝ ਕੇ ਰਹਿ ਜਾਂਦਾ, ਆਪਣੇ ਬਾਰੇ ਸੋਚਣ ਦਾ ਟਾਈਮ ਉਹ ਮਜ਼ਦੂਰ ਨੂੰ ਘੱਟ ਮਿਲਦਾ ਹੈ, ਕਿਉਂਕਿ ਉਹ ਸਮੱਸਿਆਵਾਂ ਵੱਲ ਧਿਆਨ ਹੀ ਨਹੀਂ ਦੇ ਸਕਦਾ। ਉਹ ਜਿੱਥੋਂ ਫਸਿਆ ਹੁੰਦਾ ਹੈ ਵੀ ਇੱਥੋਂ ਮੈਂ ਕਿਵੇਂ ਨਿਕਲਾਂ। ਸੋ ਇਹ ਜਿਹੜਾ ਸਰਮਾਏਦਾਰੀ ਪ੍ਰਬੰਧ ਹੈ, ਅਸੀਂ ਮੰਗ ਕਰਦੇ ਹਾਂ ਵੀ ਖਤਮ ਕੀਤਾ ਜਾਵੇ। ਮਈ ਦਿਹਾੜਾ ਜਿੰਦਾਬਾਦ।